ਪਹੁੰਚੇ ਹੋ?
ਅੱਜ ਸੱਤ ਮਈਆਂ ਜੀ।
ਸੱਤ।
ਹਾਂ, ਦੋ ਸੇਲ ਹੋ ਗਈਆਂ ਜੀ।
ਕਿੰਨੀਆਂ ਕੁ ਵਿਕ ਗਈਆਂ ਵੀਰੇ? ਤੇ ਕਿਵੇਂ ਆ ਮੰਡੀ 'ਚ, ਮੰਦਾ ਗਾ ਜਾਂ?
ਮੰਡੀ ਅੱਜ ਮੀਂਹ ਦਾ ਕਰਕੇ, ਮੌਸਮ ਦਾ ਕਰਕੇ ਥੋੜਾ ਜਿਹਾ ਫਰਕ ਹੈ ਜੀ।
ਹਾਂ, ਤੇ ਸਾਰੀਆਂ ਤਾਜ਼ੀਆਂ ਨੇ?
ਹਾਂ, ਤਾਜ਼ੀਆਂ ਬਿਲਕੁਲ।
ਤੇ ਮਾੜਾ ਜਿਹਾ ਥੱਲੇ ਉਤਰਿਆ ਬੋ। ਤੇ ਸਭ ਤੋਂ ਪਹਿਲਾਂ ਤਾਂ ਜਿਹੜੀ ਇੱਧਰ ਆ ਝੋਟੀ ਖੜੀ ਹੈਗੀ, ਇਹਦੇ ਬਾਰੇ ਜਾਣਕਾਰੀ ਦੇ ਦਿਓ।
ਹਾਂਜੀ,
ਤੇ ਇਹਦਾ ਸੂਆ ਰੀਜਨਲ ਕਿੰਨਵਾਂ ਵੀਰੇ?
ਇਹ ਤੀਜਾ ਸੂਆ ਜੀ, ਹੁਣ ਸੂਈ ਵੀ।
ਹਾਂ, ਤੇ ਕਿੰਨੇ ਦਿਨ ਦੀ ਸੂਈ ਹੋਈ ਆ ਭਰਾ ਮੇਰੇ?
ਇਹਨੂੰ ਪੰਜਵਾਂ ਦਿਨ ਹੈ ਜੀ ਸੂਈ।
ਪੰਜਵਾਂ। ਮੰਗਰ ਕੀ ਹੈ ਵੀਰੇ ਇਹਦੇ?
ਕੱਟੀ ਹੈ ਜੀ।
ਅੱਛਾ, ਮੰਗਰੇ ਤੇ ਕੱਟੀ ਆ।
ਹਾਂ ਜੀ।
ਤੇ ਵੀਰੇ ਦਾ ਦੁੱਧ ਦੱਸੀ ਕੰਡੇ ਵਾਲਾ ਵੀ ਇੰਨੇ।
ਦੁੱਧ ਹੁਣ ਹੈਗਾ ਪੰਦਰਾਂ ਲੀਟਰ ਜੀ।
ਹਾਂ,
ਆਪਾਂ ਤਾਂ ਲਿਆਂਦੀ ਆ, ਮਾਲਕਾਂ ਨੇ ਅਠਾਰਾਂ ਲੀਟਰ ਦੀ ਗਾਰੰਟੀ ਤੇ ਦਿੱਤੀ ਆ।
ਠੀਕ ਹੈ। ਧਾਰ ਧੂਰ ਵੀਰੇ ਸਾਰੀ ਐਨ, ਥਣ ਥੁਣ ਸਾਰੇ ਓਕੇ ਨੇ?
ਬਹੁਤ ਵਧੀਆ ਪੋਲੀ ਧਾਰ ਮੈਂ ਨੇ ਓਕੇ ਜੀ।
ਠੀਕ ਹੈ। ਤੇ ਮੁੱਲ ਇਹਦਾ ਕੀ ਮੰਗਦਾ ਭਰਾ ਮੇਰੇ?
ਮੁੱਲ ਇੱਕ ਸੱਤਰ ਆ ਜੀ,
ਇੱਕ ਲੱਖ ਸੱਤਰ ਹਜ਼ਾਰ ਰੁਪਏ। ਕੋਈ ਹੋਊ ਮਾਨਤਾਨ?
ਫੁੱਲ ਕਰ ਦਾਂਗੇ ਜੀ।
ਠੀਕ ਹੈ। ਉਦੋਂ ਬਾਅਦ ਆ ਜਿਹੜੀ ਇੱਧਰ ਆ ਦੋ ਨੰਬਰ ਤੇ ਝੋਟੀ ਖੜੀ ਹੈਗੀ, ਇਹਦੇ ਬਾਰੇ ਜਾਣਕਾਰੀ ਦੇ ਦਿਓ ਜੀ।
ਹਾਂਜੀ,
ਇਹਦਾ ਸੂਆ?
ਇਹ ਦੂਜਾ ਸੂਆ ਜੀ। ਹਾਂਜੀ
ਜਿਹੜੀ ਇੱਧਰ ਆ ਝੋਟੀ ਖੜੀ ਹੈ ਜੀ, ਇਹਦਾ ਸੂਆ?
ਹਾਂਜੀ, ਇਹਦਾ ਦੂਜਾ ਸੂਆ ਜੀ।
ਠੀਕ ਹੈ ਜੀ, ਇਹਦਾ ਦੂਜਾ ਸੂਆ ਹੈਗਾ। ਤੇ ਇਹਨੂੰ ਵੀਰੇ ਸੂਈ ਨੂੰ ਕੈ ਦਿਨ ਹੋ ਗਏ?
ਹਾਂਜੀ ਹਾਂ, ਠੀਕ ਆ, ਤੋੜ ਦੇ ਵੀ। ਹਾਂਜੀ, ਸੂਈ ਨੂੰ ਤੀਜਾ ਦਿਨ ਆ ਜੀ ਇਹਨੂੰ।
ਸੂਈ ਨੂੰ ਕੈ ਦਿਨ ਹੋ ਗਏ ਇਹਨੂੰ? ਅੱਛਾ, ਤੀਜਾ ਦਿਨ ਆ। ਮਗਰ ਕੀ ਹੈ ਵੀਰੇ ਇਹਦੇ?
ਹਾਂਜੀ ਹਾਂ, ਮਗਰ ਕੱਟੀ ਆ ਜੀ।
ਅੱਛਾ, ਮਗਰ ਇਹਦੇ ਕੱਟੀ ਆ, ਉਹ ਵੀ ਆ ਕੱਟੀ ਇਹਦੀ।
ਹਾਂਜੀ ਹਾਂਜੀ,
ਤੇ ਇਹਦੇ ਥੱਲੇ ਵੀਰੇ ਬੌਲੀ ਕਿੰਨੀ ਤਿਆਰ ਹੈ?
ਇਹਦੇ ਥੱਲੇ ਪੰਦਰਾਂ ਕਿਲੋ ਹੋਊਗਾ ਜੀ, ਚੌਦਾਂ ਮੰਨ ਕੇ ਲੈ ਜਾਓ ਜਿਹਨੇ ਲੈ ਜਾਣੀ ਅੱਜ।
ਹਾਂ, ਤੇ ਥਣ ਥੁਣ ਐਨ ਪੂਰੇ ਸਾਫ ਸੁਥਰੇ ਨੇ ਹਨਾ ਵੀਰੇ?
ਪੂਰੇ ਸਾਫ ਸੁਥਰੇ ਜੀ, ਦੂਰ ਦੂਰ ਜਮਾ ਫੁੱਟ ਫੁੱਟ ਤੇ।
ਹਾਂ, ਦੇਖੋ, ਹਾਂ, ਫੁੱਟ ਫੁੱਟ ਤੇ ਦੇਖੋ।
ਹਾਂਜੀ, ਇਹਦਾ ਦੋ ਤੀਹ ਹੈ ਜੀ, ਤੀਹ ਹਜ਼ਾਰ।
ਤੇ ਇਹਦਾ ਮੁੱਲ ਦੋ ਲੱਖ ਤੀਹ ਹਜ਼ਾਰ ਰੁਪਇਆ।
ਹਾਂ, ਇਹਦੀ ਹਾਈਟ ਹੂਟ ਦੇਖ ਲਓ ਸਾਰਾ ਕੁਝ, ਤੁਸੀਂ ਕੈਮਰਾ ਘੁਮਾ ਲਓ।
ਤੇ ਕਿੱਥੇ ਤੱਕ ਇਹਦਾ ਮਾਨਦਾਨ? ਹਾਂ ਹਾਂ, ਐਨ ਦੇਖੋ ਤੁਸੀਂ, ਐਨ ਓਕੇ ਲੱਗਿਆ ਹੋਇਆ ਹੈਗਾ।
ਹਾਂਜੀ ਹਾਂ ਹਾਂਜੀ, ਅੱਜ ਕੱਲ ਕਰ ਵੀ ਇਹ ਚਿੱਕੜ ਕਰਕੇ ਨਾ ਥੋੜਾ ਜਿਹਾ ਕੰਮ ਖਰਾਬ ਹੋ ਗਿਆ, ਤੇ ਨਹੀਂ ਬਹੁਤ ਵਧੀਆ।
ਦੇਖੋ, ਝੋਟੀ ਦਾ ਦੂਜਾ ਸੂਆ ਹੈਗਾ। ਹਾਂ ਹਾਂ, ਪਰ ਝੋਟੀ ਐਨ ਪੂਰੀ, ਹਾਂ ਹਾਂ, ਝੋਟੀ ਐਨ ਪੂਰੀ ਉੱਚੇ ਲੰਬੇ ਕੱਦ ਦੀ ਝੋਟੀ ਆ।
ਇੱਕ ਝਾੜਦਾ ਕਰਕੇ ਪਸ਼ੂ ਸਾਹਮਣੇ ਨਹੀਂ ਉਹਨੇ। ਹਾਂਜੀ ਹਾਂ ਹਾਂ,
ਹਾਂ, ਤੇ ਉਦੋਂ ਬਾਅਦ ਵੀਰੇ ਆਹ ਝੋਟੀ ਆਪਣੀ ਜੀ।
ਇਹਦੇ ਥੱਲੇ ਬਾਰਾਂ ਕਿਲੋ ਦੁੱਧ ਆ ਜੀ ਹੁਣ।
ਤੇ ਹਾਂ, ਤੇ ਸੂਆ ਵੀਰੇ?
ਹੈ ਸੂਆ ਇਹਦਾ ਤੀਜਾ ਜੀ, ਤੀਜਾ।
ਸੂਆ ਇਹਦਾ? ਅੱਛਾ, ਇਹਦਾ ਸੂਆ ਤੀਜਾ।
ਹਾਂ, ਐ ਕਮਾਲਾ ਇਹਨੂੰ ਵੀ ਚੌਥਾ ਦੇਣੀ ਹੈ ਜੀ।
ਤੇ ਸੂਈ ਨੂੰ ਸੂਈ ਨੂੰ ਕੈ ਦਿਨ ਹੋ ਗਏ ਨੂੰ ਵੀਰੇ? ਚੌਥਾ ਦਿਨ ਹੈਗਾ। ਤੇ
ਸਾਰੀਆਂ ਚਾਰ ਚਾਰ ਪੰਜ ਪੰਜ ਝਾੜ ਚ ਸੂਪੀਆਂ ਸਾਰੀਆਂ।
ਹਾਂ, ਤੇ ਮਗਰ ਕੀ ਹੈ ਵੀਰੇ ਇਹਦੇ?
ਇਹਦੇ ਮਗਰ ਕੱਟਾ ਜੀ।
ਤੇ ਇਹਦਾ ਵੀਰੇ ਦੁੱਧ ਕੰਡੇ ਵਾਲਾ
ਇਹਦਾ ਬਾਈ ਬਾਰਾਂ ਕਿਲੋ ਦੁੱਧ ਆ ਬੋਲਾ ਬਸ।
ਐਨ ਜ਼ਿੰਮੇਵਾਰੀ।
ਹਾਂ, ਹੁਣ ਜਿਹੜਾ ਸਾਡੇ ਕੋਲ ਇਹਦਾ ਇੱਕ ਚਾਲੀ ਜੀ,
ਠੀਕ ਹੈ। ਤੇ ਇਹਦਾ ਕੀ ਮੰਗਣਾ ਵੀਰੇ? ਤੇ ਕਿੱਥੇ ਤੱਕ ਛੱਡੋਗੇ ਇਹਨੂੰ?
ਕਰ ਦਾਂਗੇ ਦੋ ਚਾਰ ਹਜ਼ਾਰ ਮਾਨਤਾਨ ਕਰ ਦਾਂਗੇ।
ਠੀਕ ਹੈ।
ਠੀਕ, ਇੱਕ ਆਪਣੀ ਆ ਜੀ।
ਤੇ ਉਦੋਂ ਬਾਅਦ ਆਹ ਮੱਝ ਹੈ ਵੀਰੇ ਆਪਣੀ।
ਹਾਂ, ਇਹਦਾ ਇੱਕ ਪੰਤਾਲੀ ਜੀ।
ਹਾਂ, ਤੇ ਇਹਦਾ ਵੀਰੇ ਕਿੰਨਵਾਂ ਤੇ ਸੂਆ ਕਿੰਨਵਾਂ?
ਇਹ ਵੀ ਤੀਜਾ ਸੂਆ ਜੀ, ਦੁੱਧ ਚੌਦਾਂ ਲੀਟਰ ਜੀ।
ਤੀਜਾ ਸੂਆ, ਐਨ ਕੰਡੇ ਵਾਲਾ। ਤੁਸੀਂ ਦੇਖੋ ਆਰਡਰ।
ਹਾਂ ਜੀ ਹਾਂ, ਉਰੇ ਲਿਆ।